ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਦਿਨਾਂ ਵਿੱਚ ਜਿਹੜੇ ਸਾਡੇ ਆਪਣੇ ਆਪ ਨੂੰ ਪੰਥਕ ਪ੍ਰਚਾਰਕ ਕਹਾਉਂਦੇ ਆ, ਸਟੇਜਾਂ ਤੇ ਬੈਠੇ ਗੁਰੂ ਦੀ ਬਾਣੀ ਦੀ ਕਥਾ ਵੀ ਕਰਦੇ ਆ, ਇੱਕ ਪਾਸਿਓਂ ਤਾਂ ਸੰਗਤ ਨੂੰ ਪ੍ਰੇਰਿਤ ਕਰਦੇ ਆ ਹਰ ਵੇਲੇ ਵੀ ਗੁਰਬਾਣੀ ਦੇ ਨਾਲ ਜੁੜੋ, ਗੁਰਬਾਣੀ ਨਾਲ ਜੁੜੋ। ਇੱਕ ਪਾਸੇ ਜਿਹੜੀ ਸੰਗਤ ਅੱਜ ਕੱਲ ਚੁਪਹਿਰਾ ਸਾਹਿਬ ਕਰਕੇ ਗੁਰਬਾਣੀ ਪੜ੍ਹਦੀ ਹੈ, ਉਹ ਚੁਪਹਿਰਾ ਸਾਹਿਬ ਤੇ ਕਿੰਤੂ ਪ੍ਰੰਤੂ ਇਹਨਾਂ ਨੇ ਕਰਨਾ ਸ਼ੁਰੂ ਕਰ ਦਿੱਤਾ। ਇਸ ਗੱਲ ਦੀ ਇਹਨਾਂ ਨੂੰ ਮੱਤ ਹੋਣੀ ਚਾਹੀਦੀ ਹੈ ਕਿ ਗੁਰੂ ਕੀਆਂ ਸੰਗਤਾਂ ਕਿਸੇ ਬਹਾਨੇ ਵੀ ਗੁਰਬਾਣੀ ਨਾਲ ਜੁੜਨ। ਹਰ ਜੀਵ ਜਿਹੜਾ ਗੁਰਬਾਣੀ ਪੜ੍ਹੇ, ਤੁਹਾਡਾ ਕਿਉਂ ਭਾਈ ਢਿੱਡ ਦੁਖਦਾ? ਪਤਾ ਨਹੀਂ ਕਿੰਨਿਆਂ ਕੁ ਦਾ ਭਲਾ ਹੁੰਦਾ ਇਸ ਗੱਲ 'ਚ। ਇਹ ਗੁਰਸਿੱਖੀ ਦਾ ਪ੍ਰਚਾਰ ਹੈ। ਕੱਲੇ ਬਾਬੇ ਸ਼ਹੀਦਾਂ ਸਾਹਿਬ ਅੰਮ੍ਰਿਤਸਰ ਸਾਹਿਬ ਤੋਂ ਸ਼ੁਰੂ ਹੋ ਕੇ ਇਹ ਚੁਪਹਿਰਾ ਸਾਹਿਬ ਅੱਜ ਪਿੰਡ ਪਿੰਡ, ਘਰ ਘਰ 'ਚ ਪਹੁੰਚ ਗਿਆ। ਹਰ ਪਿੰਡ 'ਚ ਗੁਰੂ ਕੀਆਂ ਸੰਗਤਾਂ ਬੜੇ ਪਿਆਰ ਸਤਿਕਾਰ ਨਾਲ ਬਹਿ ਕੇ ਚੁਪਹਿਰਾ ਸਾਹਿਬ ਜੀ ਦੇ ਪਾਠ ਕਰਦੇ ਆ। ਹੈ ਤਾਂ ਗੁਰਬਾਣੀ ਹੈ, ਤੇ ਕੋਈ ਗੁਰਬਾਣੀ ਬੇਨਿਯਮੀ ਨਾਲ ਵੀ ਨਹੀਂ ਪੜ੍ਹਦੇ। ਬੜੇ ਵਧੀਆ ਸ਼ਰਧਾ ਸਤਿਕਾਰ ਨਾਲ ਚੌਂਕੜੇ ਲਾ ਕੇ ਸਾਰੀ ਸੰਗਤ ਸੁਖਮਨੀ ਸਾਹਿਬ ਜੀ ਦੇ ਜਾਪ, ਜਪਜੀ ਸਾਹਿਬ ਜੀ ਦੇ ਜਾਪ, ਚੌਪਈ ਸਾਹਿਬ ਜੀ ਦੇ ਜਾਪ, ਜੋ ਜੋ ਵੀ ਉਹਨਾਂ ਨੂੰ ਚੰਗਾ ਲੱਗਦਾ ਉੱਥੇ ਪੜ੍ਹਦੇ ਆ ਤੇ ਗੁਰੂ ਚਰਨਾਂ 'ਚ ਅਰਦਾਸ ਕਰਦੇ ਆ, ਕੜਾਹ ਪ੍ਰਸ਼ਾਦ ਦੀ ਦੇਗ ਵੰਡੀ ਜਾਂਦੀ ਆ। ਇਹਦੇ ਦੱਸੋ ਤੁਹਾਨੂੰ ਕੀ ਤਕਲੀਫ ਹੋਣ ਲੱਗ ਪਈ? ਤੁਸੀਂ ਇਹੀ ਚਾਹੁੰਦੇ ਜੇ ਵੀ ਸਾਡਾ ਰੋਟੀ ਪਾਣੀ ਚੱਲਦਾ ਰਵੇ, ਅਸੀਂ ਜੋ ਕਹੀਏ ਉਹ ਲੋਕ ਮੰਨਣ, ਉਹ ਸੰਗਤਾਂ ਮੰਨਣ ਤੇ ਸੰਗਤਾਂ ਗੁਰੂ ਦੀ ਗੱਲ ਨੂੰ ਨਾ ਮੰਨਣ। ਈਸਾਈਆ ਮਤ ਦਾ ਜਿਹੜਾ ਈਸਾਈ ਮਤ ਦਾ ਜਿਹੜਾ ਪ੍ਰਚਾਰ ਸੀ, ਉਥੋਂ ਰੋਕਣ ਵਾਸਤੇ ਕਿੰਨੇ ਯਤਨ ਤੁਸੀਂ ਕੀਤੇ? ਸਿਰਫ ਸਟੇਜ ਤੇ ਬੋਲਦੇ ਹੀ ਹੋ, ਤੇ ਜੇ ਕੋਈ ਜੁੜਦਾ ਗੁਰੂ ਨਾਲ ਉਹਨੂੰ ਤੋੜਨ ਤੁਰ ਪੈਂਦੇ ਹੋ ਤੇ ਕਿੰਤੂ ਪ੍ਰੰਤੂ ਕਰਨ ਤੁਰ ਪੈਂਦੇ ਹੋ। ਆਹ ਵੇਖੋ, ਕਿਰਪਾ ਕਰੋ, ਹੱਥ ਜੋੜੇ ਆ, ਜਿਹੜਾ ਗੁਰੂ ਦੀ ਬਾਣੀ ਨਾਲ ਜੁੜਦਾ ਹੈ, ਜਿਹੜਾ ਗੁਰੂ ਦੇ ਇਤਿਹਾਸ ਨਾਲ ਜੁੜਦਾ, ਜਿਹੜਾ ਗੁਰੂ ਘਰ ਨਾਲ ਜੁੜਦਾ, ਜਿਹੜਾ ਗੁਰੂ ਸਿਧਾਂਤ ਨਾਲ ਜੁੜਦਾ, ਉਹਨੂੰ ਜੁੜ ਲੈਣ ਦਿਓ, ਉਹਦੇ ਤੇ ਕਿੰਤੂ ਪ੍ਰੰਤੂ ਨਾ ਕਰੋ। ਬੜੀਆਂ ਵੱਡੀਆਂ ਸ਼ਕਤੀਆਂ ਆਪੋ ਆਪਣਾ ਪ੍ਰਚਾਰ ਕਰਕੇ ਸਾਡੀ ਸਿੱਖ ਕੌਮ ਦੇ ਬੱਚਿਆਂ ਨੂੰ ਆਪਣੇ ਧਰਮ 'ਚ ਪਰਿਵਰਤਨ ਕਰ ਰਹੀਆਂ ਨੇ, ਤੇ ਤੁਸੀਂ ਸਿਰਫ ਤੋਂ ਸਿਰਫ ਕਟਾਸ਼ ਕਰਨ ਵਾਲੇ ਲੋਕ ਹੋ। ਉਥੇ ਬੈਠੇ ਆਰਾਮ ਨਾਲ ਬਸ ਕਹਿ ਦੇਣਾ ਵੀ ਆਹ ਤਾਂ ਗਲਤ ਹੋ ਰਿਹਾ ਜੀ, ਵੀ ਜਿਹੜਾ ਜੁੜ ਗਿਆ ਉਹਨੂੰ ਤੋੜ ਲਵੋ ਫਟਾਫਟ। ਸੋ ਹੱਥ ਜੋੜ ਕੇ ਬੇਨਤੀ ਹੈ ਇਹੋ ਜਿਹੇ ਪ੍ਰਚਾਰਕਾਂ ਨੂੰ, ਕਿਰਪਾ ਕਰੋ ਗੁਰੂ ਕੀ ਬਾਣੀ ਦੇ ਨਿੰਦਕ ਨਾ ਬਣੋ, ਐਸਾ ਨਾ ਤੋੜ ਵਿਛੋੜਾ ਗੁਰੂ ਘਰ ਦੇ ਨਾਲੋਂ ਸੰਗਤਾਂ ਦਾ ਕਰਵਾਓ। ਜੋ ਵੀ ਭਲੇ ਦੇ ਨਾਲ ਆ ਕੇ ਜਿਸ ਤਰ੍ਹਾਂ ਦਾ ਵੀ ਜਪ ਤਪ ਗੁਰੂ ਘਰ ਦੇ ਚਰਨ ਵਿੱਚ ਬਹਿ ਕੇ ਕਰਦਾ, ਘਰ ਬਹਿ ਕੇ ਕਰਦਾ, ਉਹਨੂੰ ਗੁਰੂ ਦੀ ਬਾਣੀ ਨਾਲ ਜੋੜ ਲੈਣ ਦਿਓ। ਧੰਨਵਾਦ ਤੁਹਾਡਾ ਵੀ।